ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਤਹਿ ਪੰਜ ਪਿਆਲੇ ਪੰਜ ਪੀਰ ਛਟੰ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟਕਾ ਮੂਰਤ ਹਰ ਗੋਬਿੰਦ ਸਵਾਰੀ ਅਰਜਨ ਕਾਇਆ ਪਲਟਕਾ ਮੂਰਤ ਹਰ ਗੋਬਿੰਦ ਸਵਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੀ ਦੀਆ ਸਮੂੱਚੀ ਸੇਖ ਧਰਮ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਤੋਂ ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ ਭਾਈ ਗੁਰਦਾਸ ਜੀ ਨੇ ਜੋ ਆਪਦੇ ਪਰਥਾਏ ਜੋ ਉਚਾਰਨ ਕੀਤਾ ਸੀ ਉਹ ਇਹ ਪੰਜ ਪਿਆਲੇ ਪੰਜ ਪੀਰ ਸੱਤਾਂ ਪੀਰ ਬੈਠਾ ਗੁਰਪਾਰੀ ਸੋ ਪੰਜ ਪਿਆਲੇ ਪੰਜ ਪੀਰ ਛਟਾਂ ਪੀਰ ਬੈਠਾ ਗੁਰ ਭਾਰੀ ਭਾਈ ਗੁਰਦਾਸ ਜੀ ਨੇ ਜੋ ਛੇਵੇਂ ਪਾਸ਼ੇ ਦੇ ਪਰਥਾਏ ਜੋ ਆਪਣੀ ਬਾਰਾਂ ਦੇ ਵਿੱਚ ਰਚਨਾਵਾਂ ਕੀਤੀਆਂ ਨੇ ਛੇਵੇਂ ਪਾਸ਼ੇ ਦਾ ਜੋ ਆਪ ਜੀ ਨੇ ਜ਼ਿਕਰ ਕੀਤਾ ਹੈ ਉਹ ਇਹ ਹੈ ਕਿਉਂਕਿ ਇਹ ਸੱਤਰਾਂ ਨੂੰ ਹਰ ਕੋਈ ਆਪੋ ਆਪਣੇ ਗੁਰੂ ਘਰ ਵਿੱਚ ਜਦੋਂ ਛੇਵੇਂ ਪਾਸ਼ੇ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ ਉਦੋਂ ਹਰ ਕੋਈ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਤ ਇਹ ਪੰਕਤੀਆਂ ਉਚਾਰਨ ਕਰਦੇ ਨੇ ਪਰ ਸੰਗਤਾਂ ਨੂੰ ਇਹਨਾਂ ਪੰਕਤੀਆਂ ਦੇ ਅਰਥ ਦੀ ਸਮਝ ਹੋਣਾ ਬਹੁਤ ਹੀ ਜ਼ਰੂਰੀ ਹੈ ਇੱਥੇ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਦੇ ਵਿੱਚ ਲਿਖਿਆ ਹੈ ਪੰਜ ਪਿਆਲੇ ਪੰਜ ਪੀਰ ਸੋ ਪੰਜ ਪਿਆਲੇ ਕਿਹੜੇ ਨੇ ਸਭ ਤੋਂ ਪਹਿਲਾਂ ਉਹਨਾਂ ਬਾਰੇ ਜਾਣਕਾਰੀ ਲਵਾਂਗੇ ਪੰਜੇ ਪਿਆਲੇ ਸਤ ਸੰਤੋਖ ਦਇਆ ਧਰਮ ਧੀਰਜ ਸਤ ਸੰਤੋਖ ਦਇਆ ਧਰਮ ਧੀਰਜ ਇਹ ਪੰਜੇ ਪਿਆਲੇ ਇਹ ਪੰਜੇ ਪਿਆਲੇ ਤੇ ਪੰਜ ਪੀਰ ਪੰਜ ਪੀਰ ਕਿਹੜੇ ਨੇ ਇੱਥੇ ਕਈ ਸਿੱਖ ਵੀ ਗੁੰਮਰਾਹ ਹੋ ਜਾਂਦੇ ਨੇ ਕਿ ਪੰਜ ਪੀਰਾਂ ਦੀ ਗੱਲ ਕੀਤੀ ਹੈ ਸੋ ਸਿੱਖਾਂ ਨੂੰ ਦੱਸ ਦਈਏ ਕਿ ਪੰਜ ਪੀਰ ਉਹ ਪੀਰਾਂ ਦੀ ਭਾਈ ਗੁਰਦਾਸ ਜੀ ਨੇ ਗੱਲ ਨਹੀਂ ਕੀਤੀ ਜਿਨ੍ਹਾਂ ਪੀਰਾਂ ਦੀ ਪੰਜਾਬ ਦੇ ਵਿੱਚ ਹਰ ਥਾਂ ਸਮਾਦਾ ਬਣੀਆਂ ਹੋਈਆਂ ਨੇ ਕਬਰਾਂ ਬਣੀਆਂ ਹੋਈਆਂ ਨੇ ਦਰਗਾਹਾਂ ਬਣੀਆਂ ਹੋਈਆਂ ਨੇ ਜਿਨ੍ਹਾਂ ਪੀਰਾਂ ਦੀਆਂ ਦਰਗਾਹਾਂ ਉੱਤੇ ਨਸ਼ੇੜੀ ਸਾਥ ਬੈਠੇ ਨੇ ਉੱਥੇ ਸਿੱਟਾ ਬੀੜੀਆਂ ਸ਼ਰਾਬਾਂ ਪੀਂਦੇ ਨੇ ਤੇ ਜਿਹੜੇ ਪੀਰਖਾਨੇ ਭਾਈ ਮੰਜੀ ਜੀ ਨੇ ਆਪਣੇ ਘਰੇ ਪੀਰਖਾਨਾ ਢਾਇਆ ਸੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਗੁਰੂ ਮਹਾਰਾਜ ਜੀ ਦੇ ਕਹਿਣ ਤੇ ਜਦੋਂ ਭਾਈ ਮੰਜੀ ਜੀ ਨੇ ਕਿਹਾ ਸੀ ਕਿ ਮਾਨੂੰ ਸਿੱਖੀ ਬਖਸ਼ ਦਿਓ ਤਾਂ ਭਾਈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸੀ ਭਾਈ ਮੰਜੀ ਜੀ ਪਹਿਲਾਂ ਆਪਣੇ ਅੰਦਰੋਂ ਪੀਰਖਾਨੇ ਦੀ ਸਿੱਖੀ ਕੱਢੋ ਫਿਰ ਤੁਹਾਨੂੰ ਸਿੱਖੀ ਬਖਸ਼ਾਂਗੇ ਸੋ ਇੱਥੇ ਪੰਜ ਪੀਰਾਂ ਦੀ ਜੋ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਉਹ ਪੰਜ ਪੀਰ ਕਿਹੜੇ ਸਨ ਪਹਿਲਾ ਪੀਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੂਜਾ ਪੀਰ ਸ੍ਰੀ ਗੁਰੂ ਅੰਗਦ ਦੇਵ ਜੀ ਤੀਜੇ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਅਮਰਦਾਸ ਜੀ ਚੌਥੇ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਰਾਮਦਾਸ ਜੀ ਪੰਜਵੇਂ ਪੀਰ ਦੀ ਗੱਲ ਕੀਤੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਸੋ ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਪੰਜ ਪਿਆਲੇ ਤੇ ਪੰਜ ਪੀਰ ਪੰਜ ਪਿਆਲੇ ਸਤ ਸੰਤੋਖ ਬਿਆ ਧਰਮ ਧੀਰਜ ਇਹ ਪੰਜ ਪਿਆਲੇ ਪੰਜ ਪੀਰ ਪਹਿਲੇ ਸਾਡੇ ਪੰਜ ਗੁਰੂ ਸਾਹਿਬਾਨ ਸੋ ਭਾਈ ਗੁਰਦਾਰ ਜੀ ਨੇ ਇੱਥੇ ਜਿਹੜੀ ਹੈ ਇਹ ਪੀਰਾਂ ਦੀਆਂ ਸਮਾਧਾਂ ਨੇ ਅੱਜ ਕੱਲ ਪੀਰਾਂ ਦੀਆਂ ਸਮਾਧਾਂ ਦੇ ਜਿਹੜੇ ਉੱਥੇ ਬੈਠੇ ਨੇ ਜੋ ਲੋਕਾਂ ਨੂੰ ਸਿੱਖਾਂ ਨੂੰ ਗਵਰਾਹ ਕਰਕੇ ਪੱਥਰਾ ਨਾਲ ਪੂਜਾ ਕਰਨ ਵੱਲ ਪ੍ਰੇਰਿਤ ਕਰਦੇ ਨੇ ਕਬਰਾਂ ਮੜੀਆਂ ਨੂੰ ਪੂਜਣ ਲਈ ਪ੍ਰੇਰਿਤ ਕਰਦੇ ਨੇ ਸਿੱਖੀ ਦੇ ਉਲਟ ਜੋ ਪ੍ਰਚਾਰ ਕਰਦੇ ਨੇ ਸਿੱਖਾਂ ਨੂੰ ਕਿ ਗੁੰਮਰਾਹ ਕਰੇ ਨੇ ਉਹਨਾਂ ਪੀਰਾਂ ਦੀ ਗੱਲ ਨਹੀਂ ਕੀਤੀ ਭਾਈ ਗੁਰਦਾਸ ਜੀ ਨੇ ਪਹਿਲੇ ਪੰਜ ਗੁਰੂ ਸਾਹਿਬਾਨ ਨੂੰ ਕੀ ਰੱਖਿਆ ਹੈ ਤੇ ਛਤੰਪੀਰ ਬੈਠਾ ਗੁਰਪਾਲੀ ਅਤੇ ਛਤੰਪੀਰ 6ਵੇਂ ਪਾਸ਼ਾ ਵਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਸ਼ਟਮ ਪੀਰ ਬੈਠਾ ਗੁਰ ਭਾਰੀ ਭਾਗ ਦੀ 6ਵੇਂ ਪਾਸ਼ਾ ਜੀ ਨੇ ਲੋਕ ਪ੍ਰਪਾਨਾ ਨੀਰੀ ਅਤੇ ਪੀਰੀ ਜੇ ਪਹਿਨੀਆਂ ਸ਼ਸਤਰ ਧਾਰੀ ਹੋ ਕੇ ਸ਼ਟਮ ਪੀਰ ਬੈਠਾ ਗੁਰ ਭਾਰੀ ਭਾਰੀ ਦਾ ਅਰਥ ਹੈ ਕਿ ਆ ਭਾਗ ਦੀ 6ਵੇਂ ਪਾਸ਼ਾ ਜੀ ਜਿਹੜਾ ਸਾਡੇ 6ਵੇਂ ਪੀਰ ਨੇ ਉਹ ਸ਼ਸਤਰ ਧਾਰੀ ਹੋ ਕੇ ਬੈਠੇ ਨੇ ਤੇ ਸ਼ਸਤਰਾਂ ਦੀ ਰਵਾਇਤ ਸ਼ੁਰੂ ਤੋਂ ਹੀ ਸਿੱਖਾਂ ਦੇ ਗੁਰੂਆਂ ਨੇ ਇਹ ਸ਼ਸਤਰ ਸਿੱਖਾਂ ਦੇ ਜੋ ਪਹਿਲੇ ਗੁਰੂ ਸੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਆਪਣੇ ਨਾਲ ਇੱਕ ਲੋਟਰ ਰੱਖਦੇ ਸਨ ਸ਼ਾਸਤਰ ਵਜੋਂ ਸੋ ਜਿਹੜੀ ਇਹ ਸਿੱਖਾ ਵਿੱਚ ਸ਼ਾਸਤਰ ਦੀ ਰਵਾਇਤ ਇਹ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਵੱਲੋਂ ਸਾਨੂੰ ਮਿਲੀ ਹੈ ਸੋ ਇੱਥੇ ਸੰਤਾਂ ਨੂੰ ਦੱਸ ਦਈਏ ਜਿਵੇਂ ਸਿੱਖ ਕੌਮ ਅੱਜ ਪੀਰਾਂ ਉੱਤੇ ਮੱਥਾ ਟੇਕਦੀ ਹੈ ਪੀਰਾਂ ਦੀ ਸਮਾਦਾ ਉੱਤੇ ਮੱਥਾ ਟੇਕਦੀ ਉਹਨਾਂ ਦੀ ਕਬਰਾਂ ਉੱਤੇ ਮੱਥਾ ਟੇਕਦੀ ਪੀਰ ਖਾਨਿਆਂ ਉੱਤੇ ਮੱਥਾ ਟੇਕਦੀ ਸਹੀ ਪੀਰ ਖਾਨਿਆਂ ਉੱਤੇ ਜਿਹੜੇ ਨਸ਼ੇੜੀ ਨੇ ਉਹਨਾਂ ਦੇ ਕੋਲ ਜਾ ਕੇ ਜਿਹੜੇ ਸਿਲਟਾ ਜੀੜੀਆਂ ਸ਼ਰਾਬਾ ਪੀਂਦੇ ਨੇ ਉਹਨਾਂ ਕੋਲ ਜਾ ਕੇ ਮੱਤਾ ਡੇਲਦੀ ਆ ਸੋ ਤੁਸੀਂ ਛੇਵੇਂ ਪਾਸ਼ਾ ਜੀ ਦਾ ਜੋ ਪ੍ਰਥਾਈ ਭਾਈ ਗੁਰਦਾਸ ਜੀ ਨੇ ਆਪਣੀ ਬਾਹਰਾਂ ਦੇ ਵਿੱਚ ਸ਼ਬਦ ਉਚਾਰਨ ਕੀਤੇ ਨੇ ਪੰਜ ਪਿਆਲੇ ਪੰਜ ਪੀਰ ਪੰਜ ਪੀਰ ਕਹੜੇ ਨੇ ਸਾਡੇ ਗੁਰੂ ਸਾਹਿਬਾਨੀ ਸਾਡੇ ਲਈ ਪੀਰ ਨੇ ਇਹ ਜਿਹੜੇ ਵੀਰਾਂ ਦੀਆਂ ਦਰਗਾਹਾਂ ਬਣੀਆਂ ਹੋਈਆਂ ਨੇ ਕੋਈ ਲਾਲਾਂ ਵਾਲਾ ਪੀਰ ਆ ਕੋਈ ਕੋਈ ਹੋਰ ਪੀਰ ਕੋਈ ਪੀਰ ਨਗਾਹੇ ਵਾਲਾ ਪੀਰ ਤੇ ਜਿਵੇਂ ਕੋਈ ਗੁੱਗੇ ਦੀ ਮਰੀ ਉਹਨੂੰ ਵੀ ਪੀਰ ਹੀ ਆਖੀ ਜਾਂਦੇ ਨੇ ਨਾ ਹੀ ਸਿੱਖਾਂ ਲਈ ਕੋਈ ਲਾਲਾ ਵਾਲਾ ਪੀਰ ਪੀਰ ਨਗਾਹੇ ਵਾਲਾ ਜਾਂ ਪੀਰ ਕੋਈ ਵੀ ਹੋਵੇ ਉਹ ਸਿੱਖਾਂ ਲਈ ਕੋਈ ਮਾਇਨੇ ਨਹੀਂ ਰੱਖਦਾ ਉਹ ਇੱਕ ਕਵਰਾ ਮੁਰਦਾ ਏ ਤੇ ਸਾਡੇ ਪੀਰ ਕਿਹੜੇ ਨੇ ਸਾਡੇ ਵੀਰ ਸਾਡੇ ਗੁਰੂ ਸਾਹਿਬਾਨ ਨੇ ਤੇ ਦਸਵੇਂ ਪਾਤਸ਼ਾਹ ਜੀ ਨੇ ਤਾਂ ਪੀਰ ਸਾਡੋਂ ਸਾਡੇ ਸ਼ਾਸਤਰ ਨੇ ਜਿਹੜੇ ਆਸ ਕਿਰਪਾਨ ਖੰਡੋ ਖੜਗ ਤੋਪਖਾਨਾ ਵਰ ਅਰਦੀਰ ਸਾਖ ਸੋਹੀ ਸਹਤੀ ਜਹੇ ਹਮਾਰੇ ਪੀਰ ਇਹ ਸ਼ਸਤਰ ਵੀ ਸਾਡੇ ਪੀਰ ਨੇ ਸੋ ਸਾਡੇ ਗੁਰੂ ਸਾਹਿਬਾਨ ਹੀ ਸਾਡੇ ਲਈ ਪੀਰ ਨੇ 6ਵੇਂ ਪਾਤਸ਼ਾਹ ਜੀ ਨੇ ਸਿੱਖਾਂ ਕੋਲੋਂ ਦਾ ਜੋ ਸਭ ਤੋਂ ਪਹਿਲਾ ਤੱਕ ਸ੍ਰੀ ਅਕਾਲ ਤਖਤ ਸਾਹਿਬ ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ ਸੀ ਸੋ ਜਦੋਂ ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ ਸੀ ਤਾਂ ਇੱਕ ਹੁਕਮ ਨਾਵਾ ਜਾਰੀ ਕੀਤਾ ਸੀ ਕਿ ਜਿਸ ਨੇ ਵੀ ਗੁਰੂ ਦੇ ਦਰਸ਼ਨ ਲਈ ਆਉਣਾ ਸ੍ਰੀ ਅਕਾਲ ਤਖਤ ਸਾਹਿਬ ਆਉਣਾ ਹੈ ਉਹ ਮਾਇਆ ਭੇਟਾ ਨਾਲ ਲੈ ਕੇ ਆਵੇ ਉਹ ਵੱਦ ਉਹ ਵੱਦ ਸ਼ਸਤਰ ਲੈ ਕੇ ਆਵੇ ਤੇ ਵਧੀਆ ਨਸਲ ਦੇ ਘੋੜੇ ਲੈ ਕੇ ਆਵੇ ਸੋ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਹੁਣ ਉਪਰੰਤ ਹੀ 6ਵੇਂ ਪਾਸ਼ਾ ਜੀ ਨੇ ਹੁਕਮ ਨਾਵਾ ਜਾਰੀ ਕੀਤਾ ਸੀ ਸੋ ਇੱਥੇ ਆਪ ਜੀ ਨੂੰ ਦੱਸ ਦਈਏ ਕਿ ਇਹ ਜੂਨ ਦਾ ਮਹੀਨਾ ਚੱਲ ਰਿਹਾ ਹੈ ਤੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜੋ 1984 ਦੇ ਵਿੱਚ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੀ ਤੇ ਇਹ ਕਈ ਸਿੱਖਾਂ ਦਾ ਵੀ ਮੰਨਣਾ ਹੈ ਕਿ ਸਿੱਖ ਉੱਥੇ ਹਥਿਆਰ ਲੈ ਕੇ ਬੈਠੇ ਸਨ ਕਿ ਗੁਰੂ ਘਰ ਵਿਖੇ ਹਥਿਆਰ ਰੱਖਣਾ ਸਹੀ ਹੈ ਇਹ ਜੀ ਇਸ ਗੱਲ ਦਾ ਜਵਾਬ ਜੇ ਤੁਸੀਂ ਲੈਣਾ ਹੈ ਤਾਂ 6ਵੇਂ ਪਾਸ਼ਾ ਜੀ ਨੂੰ ਪੁੱਛੋ ਇਹ ਗੁਰੂ ਘਰ ਵਿਖੇ ਹਥਿਆਰ ਰੱਖਣੇ ਜਾਇਜ਼ ਹਨ ਕਿਉਂਕਿ ਹਥਿਆਰ ਸ਼ਸਤਰ ਜੋ ਪਹਿਲੇ ਪਾਸ਼ਾ ਜੀ ਨੇ ਵੀ ਆਪਣੇ ਨਾਲ ਸਲੂਤਰ ਰੱਖਿਆ ਤੇ ਛੇਵੇਂ ਪਾਸ਼ਾ ਜੀ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਸੀ ਤਾਂ ਉਸ ਸਮੇਂ ਜੋ ਹੁਕਮਨਾਮਾ ਜਾਰੀ ਕੀਤਾ ਸੀ ਉਸ ਸਮੇਂ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਵੱਦ ਦੋ ਵੱਦ ਸੰਗਤਾਂ ਨੇ ਸ਼ਸਤਰ ਲੈ ਕੇ ਆਉਣੇ ਨੇ ਤੇ ਅਕਾਲ ਤਖਤ ਸਾਹਿਬ ਸਮੇਂ ਸ਼ਸਤਰ ਰੱਖਣ ਦੀ ਰਵਾਇਤ ਛੇਵੇਂ ਪਾਸ਼ਾ ਜੀ ਤੋਂ ਹੀ ਆਰੰਭ ਹੋਈ ਹੈ ਤੇ ਗੁਰੂ ਘਰਾਂ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਤਾਂ ਤੁਨ ਤੁਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਸ ਦੇ ਮੂਹਰੇ ਰੇਤ ਗੁਰੂ ਘਰ ਵਿੱਚ ਤਕਰੀਬਨ ਜਿੰਨੇ ਵੀ ਸਾਡੇ ਪਿਆਕਸ ਤੇ ਆਹਾਸੇ ਕਸਤਾਨ ਨੇ ਉਹਨਾਂ ਦੇ ਅੱਗੇ ਸ਼ਸਤਰ ਸਜਾਏ ਜਾਂਦੇ ਨੇ ਕਿਉਂਕਿ ਭਾਈ ਗੁਰਦਾਸ ਜੀ ਨੇ ਜਿੱਥੇ ਪਹਿਲੇ ਪੰਜ ਗੁਰੂ ਸਾਹਿਬਾਨ ਨੂੰ ਪੀਰ ਰੱਖਿਆ ਹੈ ਉੱਥੇ ਦਸਵੇਂ ਪਾਤਸ਼ਾਹੀ ਨੇ ਸਾਡੇ ਸ਼ਸਤਰ ਨੇ ਜਿਹੜੇ ਉਹਨਾਂ ਨੂੰ ਵੀ ਪੀਰ ਆਖਿਆ ਹੈ ਤੇ ਅਸ ਕਿਰਪਾਨ ਖੰਡੋ ਖੜਗ ਤੁਪਕੰ ਤੋਂ ਭਗਤੋ ਭਗਦਾ ਅਰਥ ਹੁੰਦਾ ਹੈ ਬੰਦੂਖ ਤੇ ਜੇ ਬੰਦੂਖ ਨੂੰ ਵੀ ਪੀਰ ਆਖਿਆ ਹੈ ਤਾਂ 6ਵੇਂ ਪਾਸ਼ਾ ਯਕੋਲ ਵੀ ਬੰਦੂਖ ਸੀ 10ਵੇਂ ਪਾਸ਼ਾ ਯਕੋਲ ਵੀ ਬੰਦੂਖ ਸੀ ਤੇ ਸਿੱਖਾ ਆਪਣੇ ਗੁਰੂ ਘਰਾਂ ਦੇ ਵਿੱਚ ਵੀ ਸ਼ਾਸਤਰ ਹਰ ਪ੍ਰਕਾਰ ਦਾ ਰੱਖ ਸਕਦੇ ਨੇ 10ਵੇਂ ਪਾਸ਼ਾ ਜੀ ਨੇ ਤਾਂ ਇਹ ਹੁਕਮ ਜਾਰੀ ਕੀਤਾ ਸੀ ਕਿ ਸ਼ਾਸਤਰਹਿਨ ਕਭੂ ਨਾ ਹੋਏ ਬਿਨ ਸ਼ਾਸਤਰੰ ਕੇ ਸੰਨਰੰ ਪੇੜਯਨੋ ਤੇ ਅੱਜ ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ ਆਪ ਜੀ ਨਾਲ ਇਹ ਵਿਚਾਰਤਾ ਸਾਂਝੇ ਕਰ ਰਿਹਾ ਕਿਉਂਕਿ ਸਾਡੀਆਂ ਸਿੱਖ ਕੌਮ ਜਿਹੜੀ ਉਹ ਕਾਫੀ ਗੁੰਮਰਾ ਹੋ ਚੁੱਕੀ ਹੈ ਕਿਉਂਕਿ ਉਹ ਇਹਨਾਂ ਪਰਥਾਏ ਭਾਈ ਗੁਰਦਾਸ ਜੀ ਨੇ ਜੋ ਛੇਵੇਂ ਪਾਤਸ਼ਾਹ ਦੇ ਪਰਥਾਏ ਆਪਣੀ 12 ਦੇ ਵਿੱਚ ਜੋ ਕੰਪੀਆ ਵਿਚਾਰਨ ਦਿੱਤੀ ਸੀ ਪੰਜ ਪਿਆਲੇ ਪੰਜ ਪੀਰ ਲੋਕ ਇਹ ਜੋ ਪੀਰ ਸ਼ਬਦ ਹੈ ਇਹ ਪੀਰ ਜਿਹੜੀ ਇਹ ਕਬਰਾਂ ਦਰਗਾਹਾਂ ਲਾਲਾ ਵਾਲਾ ਪੀਰ ਹੋ ਗਿਆ ਨੰਗਾਹੇ ਵਾਲਾ ਪੀਰ ਹੋ ਗਿਆ ਇਹਨਾਂ ਨੂੰ ਹੀ ਪੀਰ ਸਮਝ ਜਾਂਦੇ ਨੇ ਕਿ ਪਤਾ ਨਹੀਂ ਭਾਈ ਗੁਰਦਾਸ ਜੀ ਨੇ ਇਹਨਾਂ ਦਾ ਹੀ ਜ਼ਿਕਰ ਕਰ ਦਿੱਤਾ ਹੈ ਆਪਣੀ ਬਾਣ ਦੇ ਵਿੱਚ ਪਰ ਨਹੀਂ ਭਾਈ ਗੁਰਦਾਸ ਜੀ ਨੇ ਇਹਨਾਂ ਪੀਰਾਂ ਇਹਨਾਂ ਇਹ ਕਪੜਾ ਵਾਲੀ ਪੀਰਾਂ ਦੀ ਬਿਲਕੁਲ ਵੀ ਗੱਲ ਨਹੀਂ ਕੀਤੀ ਕਿਉਂਕਿ ਪੰਜਵੇਂ ਪਾਸ਼ਾ ਜੀ ਨੇ ਹੀ ਭਾਈ ਮੱਧ ਜੀ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੁਸੀਂ ਆਪਣੇ ਘਰੇ ਜੋ ਪੀਰ ਦੀ ਦਰਗਾਹ ਬਣੀ ਹੋਈ ਹੈ ਪਹਿਲਾਂ ਉਸ ਨੂੰ ਢਾ ਕੇ ਆਓ ਫਿਰ ਅਸੀਂ ਤੁਹਾਨੂੰ ਸਿੱਖੀ ਬਖਸ਼ਾਂਗੇ ਸੋ ਅਤੇ ਆਪ ਜੀ ਨੂੰ ਫਿਰ ਤੋਂ ਦੱਸ ਦਈਏ ਕਿ ਸਿੱਖ ਧਰਮ ਨੇ ਜੋ ਇਹ ਭਾਈ ਗੁਰਦਾਸ ਜੀ ਨੇ ਆਪਣੀ 12 ਦੇ ਵਿੱਚ 6ਵੇਂ ਪਾਸ਼ੇ ਦੇ ਪਰਖਾਏ ਪੰਕਤੀਆਂ ਉਚਾਰਨ ਕੀਤੀਆਂ ਸਨ ਇਹ ਆਪਣੇ ਪਹਿਲੇ ਪੰਜ ਗੁਰੂ ਸਾਹਿਬਾਨਾਂ ਨੂੰ ਹੀ ਵੀਰ ਆਖਿਆ ਹੈ ਤੇ 6ਵੇਂ ਪਾਸ਼ਾ ਜੀ ਨੂੰ ਵੀ ਵੀਰ ਆਖਿਆ ਹੈ ਤੇ ਇਹਨਾਂ ਗੱਲਾਂ ਨੂੰ ਹਰ ਇੱਕ ਸਿੱਖ ਨੇ ਆਪਣੇ ਧਿਆਨ ਦੇ ਵਿੱਚ ਰੱਖਣਾ ਹੈ ਕਿ ਸਿੱਖੀ ਹੈ ਜਿਹੜੀ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੈ ਕਿਸੇ ਪਖੰਡੀ ਸਾਧ ਕਿਸੇ ਕਬਰ ਕਿਸੇ ਮੜੀ ਕਿਸੇ ਜੰਡ ਜਾਂ ਕਿਸੇ ਸੱਪ ਕਿਸੇ ਹੋਰ ਨੂੰ ਸਮਰਪਿਤ ਨਹੀਂ ਹੈ ਸਿੱਖੀ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਸਮਰਪਿਤ ਹੈ ਤੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਮੰਨਦੇ ਹੈ ਸਿੱਖ ਕਉਮ ਸਭ ਸਿੱਖਣ ਕਉ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਸੋ ਅਜੇਹੇ ਪ੍ਰਕਾਸ਼ ਦਿਹਾਰੇ ਤਾਹੀਂ ਸਾਡੇ ਸਫਲ ਹੋਣਗੇ ਜੇ ਅਸੀਂ ਆਪਣੇ ਗੁਰੂਆਂ ਦੇ ਦੱਸੇ ਹੋਏ ਰਸਤੇਆਂ ਉੱਤੇ ਚੱਲਾਂਗੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਉਹਨਾਂ ਉੱਤੇ ਚੱਲਾਂਗੇ ਤਾਂ ਹੀ ਸਾਡੇ ਇਹ ਪ੍ਰਕਾਸ਼ ਦਿਹਾੜੇ ਮਨਾਏ ਸਫਲ ਹੋਣਗੇ ਨਹੀਂ ਤਾਂ ਗੁਰੂ ਘਰਾਂ ਦੇ ਵਿੱਚ ਸਵੇਰੇ ਕੀਰਤਨ ਵੀ ਹੁੰਦਾ ਹੈ ਲੰਗਰ ਵੀ ਚੱਲਦਾ ਹੈ ਸੰਗਤਾਂ ਆਉਂਦੀਆਂ ਨੇ ਕੀਰਤਨ ਘਟਸ ਹੁੰਦੀਆਂ ਨੇ ਲੰਗਰ ਛਕਣ ਵੱਲ ਵਾਧ ਤੇ ਆਣ ਹੁੰਦਾ ਹੈ ਲੰਗਰ ਅਸੀਂ ਬਹੁਤ ਚਲਾ ਲਏ ਪਰ ਹੁਣ ਸਿੱਖੀ ਦਾ ਪ੍ਰਚਾਰ ਵੀ ਕਰੀਏ ਤੇ ਸੋਸ਼ਲ ਮੀਡੀਆ ਤੇ ਜਿਵੇਂ ਇਹ ਪੀਰ ਬਣਿਓ ਹੋਏ ਨੇ ਗੁੱਗਾ ਮਾਰੀਆਂ ਬੜੀਆਂ ਉਸੀਆਂ ਨੇ ਤੇ ਸੋਸ਼ਲ ਮੀਡੀਆ ਉੱਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਜੋ ਗੁੱਗਾ ਮਾਰੀ ਜੋ ਪੀਰ ਦੀ ਦਰਗਾਹ ਉੱਤੇ ਉਹ ਜੋ ਉਸਦਾ ਮੁਖੀ ਹੈ ਉਸ ਦੇ ਪਰਥਾਈ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਰੋਲਾ ਚੱਲ ਰਿਹਾ ਹੈ ਸੋ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਪਰਖੰਡੀ ਸਾਧਾਂ ਦਾ ਤਿਆਗ ਕਰਕੇ ਕੇਵਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਰ ਮਾਰੀ ਇਹੇ ਲੜਨ ਲੱਗੀਏ ਭਾਈ ਗੁਰਦਾਸ ਜੀ ਦੀ ਵਾਰ ਇੱਕ ਵਾਰ ਫਿਰ ਤੋਂ ਉਚਾਰਨ ਕਰੀਏ ਪੰਜ ਪਿਆਲੇ ਪੰਜ ਪੀਰ ਛਟੰ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟਕਾਏ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਡੀਆਂ ਰੂਪ ਦਿਖਾਵਣੋ ਵਾਰੋ ਵਾਰੀ ਦਲ ਭੰਜਨ ਗੁਰੂ ਸੂਰਮਾ ਵੱਡ ਜੋਦਾ ਵਹੁ ਉਪਤਾਰ ਉਪਕਾਰੀ ਪੁਛਣ ਸੇਖ ਅਰਦਾਸ ਕਰ ਛੇ ਮਹਿਲਾ ਤੱਕ ਦਰਸ ਨਿਹਾਰੀ ਆਗਮ ਅਗੋਚਰ ਸਤਿ ਗੁਰੂ ਬੋਲੇ ਮੁਖ ਤੇ ਸੁਨਹ ਸੰਸਾਰੀ ਕਾਲ ਯੁਗੇ ਪੀੜੀ ਸੋਡੀਆਂ ਨਹਿ ਚਲਨੀਵ ਉਸਾਰ ਖਲਾਰੀ ਜੁਗ ਜੁਗ ਸਤਿ ਗੁਰ ਧਰੇ ਅਵਤਾਰੀ ਜੁਗ ਜੁਗ ਸਤਿ ਗੁਰ ਧਰੇ ਅਵਤਾਰੀ ਸੋ ਸਿੱਖ ਕੌਮ ਨੂੰ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਾਰ ਗੋਬਿੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ